ਲਓ ਜੀ, 3:45 ਵਜੇ ਅਸੀਂ ਟਰੈਕ ਸ਼ੁਰੂ ਕਰਤਾ ਤੇ ਹੁਣ ਇਹ ਪੂਰਾ ਕਰਦੇ ਜੀ, ਵਿਊ ਮੈਂ ਚੇਂਜ ਕਰਦਾ। 8 ਕਿਲੋਮੀਟਰ ਦਾ ਟਰੈਕ ਹੈ, ਮੈਂ ਵਿਊ ਚੇਂਜ ਕਰਕੇ ਤੁਹਾਨੂੰ ਦਿਖਾਉਣਾ। ਦੇਖੋ ਜੀ, ਧੌਲਾਧਾਰ ਰੇਂਜ। ਤੇ ਬੰਗਾ ਸਾਹਿਬ ਵਧੀਆ ਨਾਲ ਦੀ ਨਾਲ ਅੱਗੇ ਨੂੰ, ਕਿਉਂਕਿ ਸਫ਼ਰ ਲੰਬਾ ਹੁਣ, ਇਸ ਪਾਸੇ ਨੂੰ ਤੁਰੋ। ਸੋ ਥੋੜਾ ਜਿਹਾ ਅਸੀਂ ਅੱਜ ਰਸਤਾ ਕਹਿ ਲਓ ਲੰਬਾ ਲੈ ਲਿਆ ਸੀ, ਤਾਂ ਕਰਕੇ, ਪਰ ਇੰਜੋਏ ਜਿੱਦਾਂ ਕਹਿੰਦਾ ਵੀ ਰਸਤੇ ਨੂੰ, ਮੰਜ਼ਿਲ ਦੀ ਪਰਵਾਹ ਨਾ ਕਰੋ, ਰਸਤਿਆਂ ਨੂੰ ਬੰਗਾ ਸਾਹਿਬ ਕਹਿੰਦੇ ਇੰਜੋਏ ਕਰੋ।
ਕੋਈ ਗੱਲ ਨਹੀਂ, ਉਹ ਨੇਚਰ ਨੇ ਜੋ ਬਖਸ਼ਣਾ।
ਉਹ ਅਸੀਂ
ਰਸਤੇ ਨੂੰ ਇੰਜੋਏ ਕਰਨਾ ਚਾਹੀਦਾ। मंजिल की परवाह मत करो, मंजिल तो मिल जाएगी।
ਬਿਲਕੁਲ ਬਿਲਕੁਲ। ਲਓ ਜੀ, ਪੋਲੇ ਪੋਲੇ ਪੱਬਾਂ ਨਾਲ, ਕਿਉਂਕਿ ਛੋਟੇ ਸਟੈਪ ਲੈਣੇ ਹੁੰਦੇ ਹਾਈਟ ਗੇਨ ਕਰਦੇ ਹੋਏ ਬੰਗਾ ਸਾਹਿਬ, ਤੇ we are on the tail, ਰਸਤੇ ਨੂੰ ਇੰਜੋਏ ਕਰਦੇ ਹੋਏ।
No, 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 we are not a tail, me at the middle.
ਹਾਂ, ਪਿੱਛੇ ਹੈਗੇ ਸਰ।
Tail ਵਾਲੇ ਪਿੱਛੇ ਰਹਿ ਗਏ। ਅਸੀਂ ਕਦੇ ਟੇਲ ਤੇ ਹੋ ਸਕਦੇ? We are always front benchers. ਉਹ
ਦੋਸਤੋ, ਇਹ ਬਰਾਹ ਦਾ ਦਰਖਤ ਹੈ, ਬਰਾਹ ਦੇ ਫੁੱਲ ਹੈ। ਇਹਦੀ ਚਟਨੀ ਬੜੀ ਟੇਸਟੀ ਬਣਦੀ ਹੈ ਤੇ ਨਾਲ ਦੀ ਨਾਲ ਸੁਕਾ ਕੇ ਇਹਦਾ ਸ਼ਰਬਤ ਵੀ ਬਣਾਉਂਦੇ ਆ, ਬੜਾ ਜੋ ਕਿ ਸਿਹਤ ਪੱਖੀ ਆ ਇਹ। ਬਰਾਹ ਦੇ ਫੁੱਲ ਦੇਖ ਰਹੇ ਹੋ ਤੁਸੀਂ ਮੇਰੇ ਨਾਲ, ਆਹ ਦੇਖੋ ਖਿੜੇ ਪਏ ਆ। ਲਓ ਜੀ, ਪਹੁੰਚ ਗਏ ਸੀ ਸਟਾਰਟਿੰਗ ਪੁਆਇੰਟ ਤੇ। Welcome to Kareri Lake, keep your earth clean and green. ਤੇ ਮਾਜ਼ਾ ਸਾਨੂੰ ਮਿਲ ਚੁੱਕਿਆ ਪ੍ਰਬੰਧਕਾਂ ਵੱਲੋਂ।
ਹੈ ਮਜ਼ਾ, ਮਜ਼ਾ ਲੋ ਮਜ਼ਾ।
ਸੋ ਇੱਧਰ ਕੰਦੋਲਾ ਸਾਹਿਬ ਤੇ ਭੰਗੂ ਸਾਹਿਬ, ਸੋ ਰੰਗ ਮੇਲੇ ਤੁਸੀਂ ਦੇਖੋਗੇ, ਇਹ ਸਾਡੇ ਸਾਰੇ ਘੁਮੱਕੜ ਸਾਥੀ। ਲਓ ਜੀ, ਹੁਣ ਅਸੀਂ ਟਰੈਕ ਸ਼ੁਰੂ ਕਰਨ ਲੱਗੇ ਹਾਂ। ਬਹੁਤ ਦੇਰ ਬਾਅਦ ਭੰਗੂ ਸਾਹਿਬ, ਕੰਦੋਲਾ ਸਾਹਿਬ ਤੇ ਬੰਗਾ ਸਾਹਿਬ ਸਾਡੇ ਨਾਲ ਪਹਿਲਾ ਟਰੈਕ ਕਰ ਰਹੇ ਹਨ। ਆਫੀਸ਼ੀਅਲੀ ਇਹਨਾਂ ਨੇ ਹਿਮਾਚਲ ਗਾਇਆ ਹੋਇਆ ਤੇ ਘੁਮੱਕੜਨਾਮੇ ਦੇ ਸਦਕਾ ਅੱਜ ਅਸੀਂ ਇਹ ਟਰੈਕ ਹੁਣ ਕਰੇਰੀ ਲੇਕ 5 ਕਿਲੋਮੀਟਰ ਦਾ ਸ਼ੁਰੂ ਕਰਨ ਜਾ ਰਹੇ ਹਾਂ। ਦੋਸਤੋ, ਇਹ ਟਰੈਕ ਸ਼ੁਰੂ ਹੋ ਚੁੱਕਿਆ ਕਰੇਰੀ ਝੀਲ ਵੱਲ ਤੇ ਇਹ ਕਰੇਰੀ ਕਹਿ ਸਕਦੇ ਆ ਨਦੀ ਆਪਾਂ ਟਰਾਈਬਿਊਟਰੀ ਹੈ ਬਿਆਸ ਦੀ, ਤੇ ਸਾਡੇ ਸਾਥੀ ਆ ਰਹੇ ਆ। ਹੁਣ ਅਸੀਂ ਲੀਡਿੰਗ ਟੀਮ 'ਚ ਹੈ ਤੇ 5 ਕਿਲੋਮੀਟਰ ਦਾ ਟਰੈਕ ਹੈਗਾ। 4 ਮੈਂਬਰੀ ਗਰੁੱਪ ਸਾਡਾ ਰੋਪੜੀਆਂ ਦਾ ਅੱਗੇ ਵਧਦਾ ਹੋਇਆ। ਲਓ ਜੀ, ਰੰਗ ਘੁਮੱਕੜੀ ਦੇ, ਇੱਕਦਮ ਤਿੱਖਾ ਟਰੈਕ ਹੈ ਦੋਸਤੋ ਇਹ, ਇੱਕਦਮ ਹਾਈਟ ਗੇਨ ਕਰ ਰਹੇ ਹਾਂ ਤੇ ਉੱਬੜ ਖਾਬੜ ਰਸਤਾ ਪੱਥਰੀਲਾ, ਧਿਆਨ ਨਾਲ ਸਟੈਪ, ਛੋਟੇ ਸਟੈਪਾਂ ਦੇ ਨਾਲ ਅੱਗੇ ਵਧ ਰਹੇ ਹਾਂ ਟਰੈਕ। ਚਲੋ ਜੀ ਬੰਗਾ ਸਾਹਿਬ, ਆਹ ਦੇਖੋ ਇੱਕਦਮ ਹਾਈਟ ਗੇਨ ਹੋ ਰਹੀ ਹੈ। 5 ਕਿਲੋਮੀਟਰ ਦਾ ਟਰੈਕ ਹੈ।
ਵੀ ਇੱਕ ਦੋ ਜਗ੍ਹਾ ਤੁਹਾਨੂੰ ਬਰਫ਼ ਤੋਂ ਕ੍ਰਾਸ ਕਰਕੇ ਹੀ ਜਾਣਾ ਪਏਗਾ।
ਲਓ ਜੀ, ਟਰੈਕਰਸ ਆ ਰਹੇ ਆ ਉੱਤੋਂ ਤੇ ਦੱਸ ਰਹੇ ਆ ਕਿ ਲੇਕ ਫਰੋਜ਼ਨ ਹੈ, ਬਰਫ਼ ਮਿਲੂਗੀ ਤੁਹਾਨੂੰ ਪੂਰੀ। ਕਿੱਥੋਂ ਜੀ ਤੁਸੀਂ?
ਮੈਂ ਹੁਣੇ ਚੰਡੀਗੜ੍ਹ ਤੋਂ ਆਈ ਹਾਂ।
ਓਕੇ, ਨਹੀਂ ਚੰਡੀਗੜ੍ਹ ਇੱਧਰ ਹੈ?
ਨਹੀਂ, ਮਤਲਬ ਵੈਸੇ ਚੰਡੀਗੜ੍ਹ ਤੋਂ।
ਠੀਕ ਹੈ, ਠੀਕ ਹੈ ਜੀ, ਅਸੀਂ ਰੋਪੜ ਤੋਂ ਹਾਂ।
ਓਕੇ ਜੀ, ਗੁਆਂਢੀ ਹੋ ਗਏ।
ਇਹ ਕਸ਼ਮੀਰ ਗ੍ਰੇਟ ਲੇਕ ਟਰੈਕ ਵਾਲਾ ਦ੍ਰਿਸ਼ ਬਣਦਾ ਜਾ ਰਿਹਾ ਜੀ।
ਘੋੜੇ ਆ ਰਹੇ ਹੈ ਤੇ ਇੱਕੋ ਟਰੈਕ ਹੈ ਘੋੜਿਆਂ ਦਾ ਤੇ ਸਾਡੇ ਸੈਲਾਨੀਆਂ ਦਾ। ਇਹ ਕਸ਼ਮੀਰ ਗ੍ਰੇਟ ਲੇਕ ਟਰੈਕ ਦੀ ਯਾਦ ਤਾਜ਼ਾ ਕਰਵਾ ਦਿੱਤੀ ਭੰਗੂ ਸਾਹਿਬ ਨੇ, ਉਹਨਾਂ ਨੇ ਕਰਨ ਜਾਣਾ।
ਬਾਹਰ ਕੱਢਣਾ।
ਵਾਹ ਜੀ ਵਾਹ।
ਉੱਪਰ ਤੱਕ ਤੇ ਰਾਵਣਾ, ਥੱਲੇ ਤੱਕ ਤਾਂ ਸਾਨੂੰ ਪਹੁੰਚ ਜਾਣਾ ਰਿਓਟੀ ਤੱਕ ਦਾ।
ਹਾਂ, ਸਾਰਾ ਟਰੈਕ ਸਟੈਪਸ ਦਾ ਹੀ ਹੈ, ਜਿਹੜੇ ਟਰੈਕਰ ਆ ਰਹੇ ਆ ਉੱਤੋਂ ਦੱਸ ਰਹੇ ਆ। ਸੋ ਸਟੈਪਸ ਦਾ ਹੀ ਟਰੈਕ ਹੈ। Let's enjoy the trek. ਲਓ ਜੀ, ਸਾਡੇ ਗਰੁੱਪ ਦੇ ਨੌਜਵਾਨ ਮੈਂਬਰ ਤੁਸੀਂ ਦੇਖ ਰਹੇ ਹੋ।
ਪਰ ਆਏ ਸੀਗਾ ਵੀ ਚਲੇ ਅਸੀਂ ਹੁਣ 2 ਘੰਟੇ ਦੀ ਵਾਟ ਵਾਸਤੇ 1.25 ਘੰਟੇ ਕੱਢਦੇ ਸੀਗੇ।
ਹਾਂ ਜੀ। ਸੋ ਇਹ ਤੁਸੀਂ ਵੀ, ਸੋ ਇਹ 60 ਪਲੱਸ, 60 ਪਲੱਸ ਸਾਡਾ, 60 ਪਲੱਸ ਟੀਮ ਸਾਡੀ।
ਨਹੀਂ, ਇਹ ਨੌਜਵਾਨਾਂ 'ਚ ਤਾਂ ਮੈਂ ਵੀ ਆਣਾ, ਮੈਂ ਵੀ ਨੌਜਵਾਨ ਹਾਂ। ਹਮ ਵੀ ਨੌਜਵਾਨ ਹੈ।
ਇਹ ਰੰਗ ਹੈ ਘਮੱਕੜੀ ਦੇ। ਦੋਸਤੋ, ਇੱਕਦਮ ਤਿੱਖਾ ਟਰੈਕ ਹੈ, ਆਹ ਸਾਥੀ ਆ ਰਹੇ ਹੈ, ਤਿੱਖੀ ਚੜਾਈ ਹੈ ਤੇ ਸਾਰੀ ਇਹ ਪਥਰੀਲੇ ਸਟੈਪ ਹੈ। ਮੋਡਰੇਟ ਟਰੈਕ ਕਹਿ ਸਕਦੇ ਹਾਂ, ਆਸਾਨ ਤੋਂ ਉੱਤੇ ਲੈਵਲ ਦਾ ਟਰੈਕ ਹੈ। ਉਹ ਤੁਸੀਂ ਦੇਖ ਰਹੇ ਸਾਡੇ ਮੰਗਾ ਸਾਹਿਬ ਪਿੱਛੇ, ਥੋੜ੍ਹੇ ਥੋੜ੍ਹੇ ਵਕਫੇ ਉਪਰੰਤ ਦਮ ਮਾਰਨਾ ਪੈਂਦਾ। ਲਓ ਜੀ ਦੋਸਤੋ, ਮਿਡਵੇ ਆ ਗਿਆ। 2.5 ਕਿਲੋਮੀਟਰ ਅਸੀਂ ਟਰੈਕ ਈਜ਼ੀਲੀ ਕੰਪਲੀਟ ਕਰ ਲਿਆ। ਤੇ ਆਹ ਦੇਖੋ ਕਿੰਨਾ ਵਧੀਆ ਦ੍ਰਿਸ਼ ਹੈ।
ਝੀਲ ਕੈਫੇ।
ਝੀਲ ਕੈਫੇ ਮਿਡਵੇ ਤੇ ਹੈ ਤੇ ਆ ਖੱਡ ਦਰਖਤ 'ਚ ਤੇ ਆ ਗਾਂ ਦਾ ਸਿਰ, ਕੋਈ ਸਕੈਲਟਨ ਕਹਿ ਲਓ, ਟੰਗਿਆ ਹੋਇਆ। ਝੀਲ ਕੈਫੇ ਤੇ ਆ ਤੁਸੀਂ ਮੇਰੇ ਨਾਲ, ਮੰਗਾ ਸਾਹਿਬ ਲੀਡ ਕਰਦੇ ਹੋ ਬੜੇ ਵਧੀਆ ਤਰੀਕੇ ਨਾਲ। ਮਿਡਵੇ ਆ ਗਏ ਤੇ ਸਾਡੇ ਭੰਗੂ ਸਾਹਿਬ ਆਰਾਮ ਕਰਦੇ ਹੋਏ। ਵਾਹ ਜੀ ਵਾਹ,
ਆਰਾਮ ਨੋਸ਼ ਫਰਮਾਉਂਦੇ ਹੋਏ।
ਚਿਹਰੇ ਤੇ ਰੌਣਕ ਮੁੜ ਵਾਪਸ ਆ ਗਈ ਇਹਨਾਂ ਦੇ।
ਨਹੀਂ, ਰੌਣਕ ਗਈ ਕਦੇ ਨਹੀਂ ਸੀਗੀ।
ਲਓ ਜੀ, ਝੀਲ ਨੂੰ ਕ੍ਰਾਸ ਕਰਦੇ ਹੋਏ ਸਾਡੇ ਟਰੈਕਰ ਸਾਥੀ ਮੰਗਾ ਸਾਹਿਬ, ਬਚ ਕੇ ਜੀ, ਵੈਰੀ ਗੁੱਡ।
ਚਲੋ ਜੀ, ਚਲੋ ਸਰ, ਚਲੋ।
ਇਹਨੂੰ ਕਹਿੰਦੇ ਜਿੰਦਾ ਦਿਲੀ। Very good, well done sir, well done, well done, well done. ਲਓ ਜੀ, ਜੂਨੀਅਰ ਅਨੂਪਗੜ੍ਹ ਵੀ ਆ ਰਿਹਾ ਪਿੱਛੇ, ਡਰ ਕੇ ਆਗੇ ਜੀਤ। Very good, very good, good. ਲਓ ਜੀ ਦੋਸਤੋ, ਮਿਡਵੇ ਅਸੀਂ ਕ੍ਰਾਸ ਕਰਿਆ ਏ ਤੇ ਨਿਰਮਲ ਸਿੰਘ ਔਲਖ ਸਾਡੇ ਕਪੂਰਥਲਾ ਰੇਲਵੇ ਕਲੋਨੀ ਤੋਂ ਵੀਰ ਜੀ ਪ੍ਰਬੰਧਕ ਹੈ ਤੇ ਕੈਮਰੇ ਤੇ ਸੇਵਾਵਾਂ ਦਿੰਦੇ ਹੋਏ ਭੰਗੂ ਸਾਹਿਬ, ਕੰਦੋਲਾ ਸਾਹਿਬ, ਬੰਗਾ ਸਾਹਿਬ, ਸਾਰੇ ਹੀ ਸਾਹਿਬ ਹੈ। ਤੇ ਹੁਣ ਕਰੇਰੀ ਨੇੜੇ ਆ, ਲਾਉਂਦੇ ਆ ਰੌਣਕ ਮੇਲਾ ਉੱਪਰ ਜਾ ਕੇ। 5 ਵੱਜ ਗਏ ਦੋਸਤੋ ਤੇ ਸੂਰਜ ਪੂਰਾ ਹਲੇ ਸਿਰ ਚੱਕੀ ਖੜਾ।
5 ਵਜੇ ਹਲੇ।
ਹਾਂ, ਤਿੱਖਾ ਤਿੱਖਾ ਟਰੈਕ ਹੈ।
ਬਹੁਤ ਜ਼ਿਆਦਾ ਤਿੱਖਾ।
ਤੇ ਇੱਧਰ ਆ ਪਿੱਛੇ ਦੁਕਾਨ ਹੈ ਬਾਈ ਜੀ ਦੀ। ਲਓ ਜੀ, ਬਹੁਤ ਹੀ ਖੂਬਸੂਰਤ ਦ੍ਰਿਸ਼। ਲਗਭਗ ਸ਼ਾਮ ਦੇ 6 ਵਜੇ ਦਾ ਸਮਾਂ ਹੈਗਾ ਤੇ ਕਿਲੋਮੀਟਰ ਸਵਾ ਕਿਲੋਮੀਟਰ ਦਾ ਟਰੈਕ ਬਕਾਇਆ ਹੈਗਾ। ਬਹੁਤ ਹੀ ਆਨੰਦਮਈ ਟਰੈਕ ਹੈ। ਤੇ ਆਹ ਸਾਹਮਣੇ ਨੇੜੇ ਕਰਕੇ ਦਿਖਾਉਂਦਾ ਬਰਾਸ ਦਾ ਪੂਰਾ ਭਰਮਾ ਖਿੜਿਆ ਹੋਇਆ ਦਰਖਤ ਤੇ ਇੱਧਰ ਕਰੇਰੀ ਨਦੀ ਵਗਦੀ ਹੋਈ, ਕਰੇਰੀ ਝੀਲ ਤੋਂ ਆਉਂਦਾ ਪਾਣੀ। ਤੇ ਇੱਧਰ ਬੰਗਾ ਸਾਹਿਬ ਲੀਡ ਕਰਦੇ ਹੋਏ। Day 1 Kareri lake track camp site ਹੈ। ਅੱਜ ਕੈਂਪ ਸਾਈਟ ਤੇ ਸਟੇ ਹੈ ਤੇ ਕੱਲ੍ਹ ਨੂੰ ਅੱਗੇ ਉੱਪਰ ਲੇਕ ਤੱਕ ਜਾ ਕੇ ਦੁਬਾਰਾ ਫੇਰ ਕੈਂਪ ਸਾਈਟ ਤੇ, ਤੇ ਪਰਸੋਂ ਫਿਰ ਵਾਪਸੀ। ਲਓ ਵੀ ਦੋਸਤੋ, 15-20 ਮਿੰਟ ਦਾ ਸਫ਼ਰ ਰਹਿ ਗਿਆ ਤੇ ਸਾਡੇ ਗਾਈਡ, ਕੀ ਨਾਂ ਸਰ?
ਮਦਨ ਲਾਲ।
ਮਦਨ ਲਾਲ ਜੀ ਮੇਰੀ ਵੇਟ ਕਰ ਰਹੇ ਸੀ, ਕਿਉਂਕਿ ਮੈਂ ਤੇ ਬੰਗਾ ਸਾਹਿਬ ਐਂਡ ਤੇ, ਕਿਉਂਕਿ ਇੱਕ ਗਾਈਡ ਅੱਗੇ ਤੇ tracking ਦਾ ਅਸੂਲ ਹੈ, ਇੱਕ ਗਾਈਡ ਪਿੱਛੇ ਚਾਹੀਦਾ। ਸੋ ਹੁਣ ਮਦਨ ਲਾਲ ਜੀ ਫਰੰਟ ਗਾਈਡ ਮੈਨੂੰ ਬਤੌਰ ਬੈਕ ਗਾਈਡ ਰਿਸੀਵ ਕਰਨ ਆਏ ਆ ਤੇ ਬਹੁਤ ਹੀ ਇੰਜੋਏਬਲ ਸਾਡਾ ਇਹ hiking ਕਹਿ ਸਕਦੇ ਆ ਰਹੀ। ਤੇ ਇੱਧਰ ਦਿਖਾਉਂਦਾ ਤੁਹਾਨੂੰ ਨਜ਼ਾਰੇ ਮੈਂ। ਚਾਹ ਬਣ ਰਹੀ ਹੈ ਤੇ ਇੱਧਰ ਆ ਪਾਣੀ, ਪਿਓਰ ਪਹਾੜ ਦਾ ਪਾਣੀ। ਤੇ ਇੱਧਰ ਇੱਕ ਸਨੈਕਸ ਪੁਆਇੰਟ ਹੈ ਤੇ ਆ ਲੱਕੜੀ ਦੇ ਮੁੱਢ ਵੱਢ ਕੇ ਬੈਠਣ ਦਾ ਪ੍ਰਬੰਧ ਹੈ। ਸੋ ਕਮਾਲ ਗੱਲਬਾਤ ਹੈ। ਉਹ ਅੱਗੇ ਸਾਡੇ ਗਰੁੱਪ ਮੈਂਬਰ ਜਾ ਰਹੇ ਆ, ਫੈਮਿਲੀ ਟਰੈਕ ਹੈ ਇਹ। ਲਓ ਜੀ ਦੋਸਤੋ, 6:15 ਵਜੇ ਅਸੀਂ ਟਰੈਕ ਕੰਪਲੀਟ ਕਰਕੇ ਅੱਜ ਦੇ ਕੈਂਪ ਸਾਈਟ ਤੇ ਆ ਗਏ ਤੇ ਰੌਣਕਾਂ ਸਾਡੇ ਕੈਂਪਰ, ਸਾਡੇ ਘੁਮੱਕੜਨਾਮੇ ਦੇ ਸਾਥੀ ਪਿੱਛੇ ਤੁਸੀਂ ਦੇਖ ਰਹੇ ਹੋ ਮੇਰੇ ਨਾਲ। ਤੇ ਬਹੁਤ ਹੀ ਮਨਮੋਹਕ ਦ੍ਰਿਸ਼ ਹੈ ਤੇ ਠੰਡ ਇੱਕਦਮ ਵੱਧ ਚੁੱਕੀ ਹੈ, ਸਾਰਿਆਂ ਨੇ ਮੋਟੇ ਕੱਪੜੇ ਪਾ ਲਏ। ਮੈਂ ਵਿਊ ਚੇਂਜ ਕਰਕੇ ਦਿਖਾਉਂਦਾ ਤੁਹਾਨੂੰ। ਇਹ ਸਾਰੇ ਸਾਡੇ ਘੁਮੱਕੜ ਸਾਥੀ ਹੈ। ਸੋ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ।
ਛੋਟੀ ਛੋਟੀ ਇੰਟਰੋਡਕਸ਼ਨ ਦਈ ਜਾਓ।
ਹਾਂਜੀ ਬਿਲਕੁਲ ਬਾਈ ਜੀ, ਮਨਿੰਦਰ ਤੱਬੇ ਤੋਂ ਤੇ ਆ ਡਾਕਟਰ ਸਾਹਿਬ।
ਬਾਈ ਜੀ।
ਬਾਈ ਜੀ, ਡਾਕਟਰ ਨਿਰਮਲ ਕੁਠਾਲ ਤੋਂ।
ਠੀਕ ਹੈ ਜੀ। ਆਹ ਨੌਜਵਾਨ ਸਾਡਾ। ਹਾਂਜੀ ਬੇਟੇ।
ਮੇਰਾ ਨਾਮ ਸਹਿਜਵੀਰ ਤਾਬੇ ਤੋਂ।
ਸਹਿਜਵੀਰ। ਲਓ ਜੀ, ਇਹ ਸਾਰੇ ਸਾਡੇ ਘੁਮੱਕੜ ਸਾਥੀ,
ਇਹ ਕੌਣ ਵਾਲਿਆਂ ਨੂੰ ਹਲੇ।
ਰੁਪਿੰਦਰ ਭਾਜੀ, ਸ਼ਿਵਰਾਜ ਸਿੰਘ ਜੀ, ਇਹ ਪੂਰੀ ਸਾਡੇ ਘੁਮੱਕੜਾਂ ਦੀ ਕਰੀਮ ਹੈ ਪੰਜਾਬ ਦੀ ਤੇ ਇਹਨਾਂ ਦੇ ਸਹਿਯੋਗ ਸਦਕਾ ਅੱਜ ਪਹੁੰਚੇ ਇੱਥੇ ਕੈਂਪ ਸਾਈਟ
ਬਾਈ ਕੀ ਹਾਲ ਹੈ?
ਹੈਲੋ।
ਤੇ ਕੈਂਪ ਫਾਇਰ ਵੀ ਹੋਊਗਾ,
ਫਾਇਰ ਵੀ ਹੋਗਾ, ਬੋਨ ਫਾਇਰ ਵੀ ਹੋਗਾ, ਸਭ ਕੁਝ।
ਬੋਨ ਫਾਇਰ ਵੀ ਹੋਊਗਾ। ਤੇ ਸਾਡੇ ਨਿਰਮਲ ਭਾਜੀ ਉੱਘੇ ਸਾਈਕਲਿਸਟ, ਯੂਟਿਊਬਰ
ਮੈਡਮ ਮੈਡਮ ਜੀ, ਮੈਂ ਗੋਲੀ ਲਿਆਉਣੀ ਭੁੱਲ ਗਿਆ, ਪੈਰ ਤਾਂ ਨਹੀਂ ਦੁਖਿਆ।
ਤੇ ਯਾਦਵਿੰਦਰ ਵਿਰਕ ਸਾਹਿਬ ਪਹੁੰਚ ਗਏ ਜੀ, ਪਹੁੰਚ ਗਏ।
ਪਹੁੰਚ ਗਏ? ਆਪਣੇ ਚੀਫ ਇੰਜੀਨੀਅਰ ਸਾਹਿਬ ਆ ਗਏ?
ਉਹ ਵੀ ਆ ਗਏ, ਆ ਗਏ ਗਾਈਡ ਦੇ ਨਾਲ।
ਠੀਕ ਹੈ ਜੀ।
ਲਓ ਵੀ ਦੋਸਤੋ, ਘੁਮੱਕੜੀ 'ਚ ਸਮਾਜਿਕ ਸਾਂਝਾਂ ਵੀ ਬਣਦੀਆਂ ਤੇ ਦਿਲ ਖੁਸ਼ ਹੋ ਗਿਆ ਬਾਈ ਜੀ ਨਾਲ ਇੰਟਰੋਡਕਸ਼ਨ ਕੀਤੀ ਤੇ ਇੰਟਰੋਡਕਸ਼ਨ ਸੁਣ ਕੇ ਹੀ ਆਨੰਦ ਆ ਗਿਆ। ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਿੰਸੀਪਲ ਸਰਵਣ ਸਿੰਘ ਜੀ, ਉੱਘੇ ਖੇਡ ਰਾਈਟਰ ਵੀ ਹੈ, ਉਹਨਾਂ ਦੇ ਬੇਟੇ ਹੈ। ਸੋ ਹੁਣ ਵੀਰ ਜੀ, ਫਾਦਰ ਸਾਹਿਬ ਦੀ ਬੜੀ ਇੰਟਰੋਡਕਸ਼ਨ ਹੈ, ਫਿਰ ਵੀ ਆਪਣੀ ਸੈਲਫ ਇੰਟਰੋਡਕਸ਼ਨ ਇੱਕ ਵਾਰ ਦੇਣਗੇ।
ਮੈਂ ਜਗਵਿੰਦਰ ਆ ਮੇਰਾ ਨਾਂ, ਤੇ ਮੁਕੰਦਪੁਰ ਕਾਲਜ ਦੇ ਵਿੱਚ ਮੈਂ ਉੱਥੇ ਪੜ੍ਹਾਉਂਦਾ।
ਪ੍ਰੋਫੈਸਰ, ਗੁੱਡ,
ਉੱਥੇ ਕਾਫੀ ਦੇਰ ਤੋਂ ਆ।
ਠੀਕ ਹੈ ਜੀ,
ਮੈਨੂੰ ਹੋ ਗਏ 32 ਕੁ ਸਾਲ ਹੋ ਗਏ ਕਾਲਜਾਂ 'ਚ ਪੜ੍ਹਾਉਂਦੇ ਨੂੰ।
Very good.
ਇੱਧਰ ਭਾਜੀ।
ਗੁਰਪ੍ਰੀਤ ਸਿੰਘ ਮੋਗੇ ਤੋਂ ਜੀ।
ਇਹ ਮੇਰੇ ਨਾਮ ਰਾਸ਼ੀਆਂ ਜੀ।
ਅੱਛਾ ਜੀ, ਤੇ ਮੈਂ ਵੀ ਕੰਪਿਊਟਰ ਟੀਚਰ ਹਾਂ।
Good.
ਸਰਕਾਰੀ ਹਾਈ ਸਕੂਲ ਕਾਲੇ ਕੇ ਬਾਘੇ ਪੁਰਾਣੇ ਕੋਲ ਹੈ।
ਠੀਕ ਹੈ।
ਹਾਂਜੀ।
ਸੋ ਮੈਂ ਆਪਣੀ ਇੰਟਰੋਡਕਸ਼ਨ ਆਪੇ ਚੱਲਦੇ ਚੱਲਦੇ ਬਲੌਗ ਦੇ ਦਿੰਦਾ ਬਾਈਆਂ ਨੂੰ। ਮੈਂ Gurpreet Singh Heera ਜੀ, ਰੋਪੜ ਤੋਂ।
ਠੀਕ ਹੈ ਜੀ।
ਲਿਖੀ ਦਾ ਵੀ ਹੈ ਤੇ ਮੈਂ ਸਾਇੰਸ ਮਾਸਟਰ ਹਾਂ।
ਅੱਛਾ, ਸਾਇੰਸ।
ਐਜ਼ ETT ਤੋਂ ਪ੍ਰਮੋਟ ਹੋਇਆ।
ਤੁਹਾਡੇ ਬਲੌਗ ਦੇਖਦੇ ਰਹੀਦਾ, ਵਧੀਆ ਹੁੰਦੇ ਆ।
Thank you ਜੀ। ਐਦਾਂ ਦੀਆਂ ਸ਼ਖਸੀਅਤਾਂ ਇਹ ਐਦਾਂ ਦੇ ਗਰੁੱਪਾਂ 'ਚ ਸੰਭਵ।
ਚਾਕ ਜੋਗੀ ਹੋ ਗਿਆ ਤਾਂ ਹੋ ਗਈਆਂ ਮੱਝੀਆਂ ਉਦਾਸ, ਬਾਕੀ ਸਭ ਉਸੇ ਤਰ੍ਹਾਂ ਹੀ ਰੰਗ ਢੰਗ ਝੰਗਦੇ ਰਹੇ, ਚੇਚਕਦਾ ਮੈਂ ਵੀ ਰਿਹਾ।
ਕਰੋ। Thank you sir. ਵਾਹ ਜੀ ਵਾਹ ਭੰਗੂ ਸਾਹਿਬ।
ਵਾਹ ਜੀ ਵਾਹ, ਵਾਹ ਜੀ।
ਸੋ ਦੇਖੋ, ਅਸੀਂ ਟੀਚਰ ਹੈ ਬਹੁਤੇ, ਸੋ ਸ਼ੁਰੂਆਤ ਸਾਨੂੰ ਭੰਗੂ ਸਾਹਿਬ ਨੇ ਬਕਾਇਦਾ ਕਰਤੀ। ਸੋ ਹੁਣ ਕੋਈ ਵੀ ਸਾਡਾ ਭੈਣ ਭਰਾ, ਛੋਟੇ ਬੱਚੇ, ਹਾਂਜੀ ਹਾਂਜੀ, ਸੈਲਫ ਇੰਟਰੋਡਕਸ਼ਨ ਜ਼ਰੂਰ ਦੇ ਦੇਣੀ ਹੈ।
ਹੀਰਾ ਸਾਹਿਬ।
ਹਾਂਜੀ।
ਜਦ ਇਬਤਦਾ ਅੱਛੀ ਹੋ ਗਈ ਹੈ, ਜਦ ਇਬਤਦਾ ਅੱਛੀ ਹੋ ਗਈ।
ਔਰ ਟ੍ਰੇਨ ਚ ਹੈ ਨਾ, tracking ਤੇ ਇਕੱਲੇ ਬੰਦੇ।
ਉਹ ਬੜੇ ਪਿਆਰੇ ਉਹ
ਜੋੜੇ ਆ, ਉਹ ਬਾਈ ਹੋਰ ਜੋੜੇ ਬੱਚੇ ਆ।
ਦੇ ਨਾਲ, ਵਾਈਫ ਨਾਲ, ਪਰਿਵਾਰ ਨਾਲ ਸ਼ਾਮਲ ਹੋਇਆਗਾ ਘੁਮੱਕੜਨਾਮਾ ਗਰੁੱਪ ਦੇ ਵਿੱਚ ਇੱਥੇ ਜੰਗਲਾਂ ਦੇ ਵਿੱਚ, ਤੇ ਮੈਂ ਹੁਣ ਇੱਥੇ ਮੇਲੇ ਲੱਗੇ ਹੋਏ ਨੇ, ਇਸ ਤਰ੍ਹਾਂ ਦੇ ਗੀਤ ਗਾਉਂਗਾ।
Very good.
ਅੱਜ ਮੇਲੇ ਹੋ ਗਏ ਸੱਜਣਾ।
ਸੱਜਣਾ ਵੇ ਸੱਜਣਾ, ਤੇਰੇ ਸ਼ਹਿਰ ਵਾਲੀ ਸਾਨੂੰ ਕਿੰਨੀ ਚੰਗੀ ਲੱਗਦੀ ਦੁਪਹਿਰ, ਕਿੰਨੀ ਚੰਗੀ ਲੱਗਦੀ ਦੁਪਹਿਰ। ਸੱਜਣਾ ਵੇ ਸੱਜਣਾ, ਓਏ ਸੱਜਣਾ। Thank you, thank you, thank you.
ਠੀਕ ਹੈ, ਗੁੱਡ ਜੀ।
ਮੇਰੇ ਦੋਸਤ ਰਣਧੀਰ ਜੋੜਾ, ਰਾਜਵੀਰ ਮੌੜ, ਇਹਨਾਂ ਨੇ ਮੇਰੇ ਨਾਲ ਗੱਲ ਕੀਤੀ ਕਿ ਆਪਾਂ tracking ਤੇ ਜਾਣਾ, ਤਾਂ ਮੈਂ ਉਦੋਂ ਛੋਟਾ ਜਿਹਾ ਇੱਕ ਗੀਤ ਤਿਆਰ ਕੀਤਾ ਆਪਣੇ ਲਈ। ਗਾ ਕੇ ਤਾਂ ਨਹੀਂ ਸੁਣਾਇਆ ਜਾਣਾ, ਵੈਸੇ ਗਾਉਣ ਦਾ ਹੈ ਨਹੀਂ, ਬੋਲਣ ਦਾ ਹੀ ਹੈ, ਹਨਾ।
ਗਾਇਆ ਵੀ ਜਾਊਗਾ ਜੀ, ਗਾਇਆ ਵੀ ਜਾਊਗਾ, ਹੁਣ ਮਾਹੌਲ ਬਣਿਆ ਹੋਇਆ।
ਸਰ, ਇਹਨਾਂ ਦੀ ਇੰਟਰੋਡਕਸ਼ਨ ਥੋੜੀ ਲੰਬੀ ਕਰ ਦਈਏ। ਪ੍ਰੋਫੈਸਰ ਨੇ ਜੀ doctor BR Ambedkar Dabwali college ਦੇ ਵਿੱਚ।
Good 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 ਗੁੱਡ।
Punjabi ਦੇ ਪ੍ਰੋਫੈਸਰ ਨੇ ਜੀ ਸਰ।
ਗੁੱਡ।
ਹਾਂਜੀ ਹਾਂਜੀ।
ਕਿਉਂਕਿ ਪਤਾ ਆਪਾਂ ਜੇ ਇੰਟਰੋਡਕਸ਼ਨ ਦਵਾਂਗੇ, ਕੱਲ ਨੂੰ ਕਿਤੇ ਲੋੜ ਪੈਂਦੀ ਹੈ ਨਾ ਇੱਕ ਦੂਜੇ ਤੋਂ ਹੈਲਪ, ਥੋੜੀ ਜਿਹੀ ਖੁੱਲ ਕੇ ਆਪਣੀ ਇੰਟਰੋਡਕਸ਼ਨ ਦੇ ਦਈਏ।
ਡਬਲ ਹੀ ਜੌਬ ਕਰਦਾ ਜੀ।
ਹਾਂ ਹਾਂ।
ਪਹਾੜਾਂ ਦੀ ਸੈਰ ਟਾਈਟਲ ਰੱਖਿਆ ਗੀਤ ਦਾ। ਉਹ ਯਾਰਾਂ ਬੇਲੀਆਂ ਨੇ ਬਣਾ ਲਈ ਸਕੀਮ ਇਕੱਠੇ ਜਾਣ ਦੀ, ਚੜ੍ਹਦੀ ਜਵਾਨੀ ਫਿਰਦੀ ਏ ਜ਼ਿੰਦਗੀ ਦੇ ਆਨੰਦ ਮਾਣਦੀ।
ਕੋਈ ਨਹੀਂ।
ਕਹਿੰਦੇ ਪਹਿਲੀ ਰਾਤ ਕਾਂਗੜੇ ਲਾ ਕੇ ਫਿਰ ਚੜਾਂਗੇ ਚੜਾਈਆਂ ਬੱਲੀਏ, ਗੱਡੀ ਜਾਂਦੀ ਏ ਪਹਾੜਾਂ ਤੇ ਫਰਾਟੇ ਮਾਰਦੀ, ਹੁਣ ਪੈਰਾਂ 'ਚ ਨੇ ਉੱਚੀਆਂ ਉਚਾਈਆਂ ਬੱਲੀਏ।
ਵਾਹ ਜੀ ਵਾਹ।
ਉਹ ਟੈਨਸ਼ਨਾਂ ਤੇ ਫਿਕਰਾਂ ਨੂੰ ਤਾਂ ਗਲੋਂ ਲਾਹ ਕੇ ਪਿੰਡ ਛੱਡ ਆਏ ਆ, ਹੁਣ ਮਾਣਾਂਗੇ ਨਜ਼ਾਰੇ, ਘਰ ਦੀ ਕੱਢੀ ਵੀ ਨਾਲ ਲੈ ਕੇ ਆਏ।
ਆਏ ਹੋਏ ਹੋਏ ਹੋਏ।
ਵੈਸੇ ਲੈ ਕੇ ਨਹੀਂ ਆਏ।
ਨਹੀਂ, ਕੋਈ ਨਹੀਂ, ਲਿਆ ਸਕਦੇ।
ਚਲੋ ਚਲੋ ਚਲੋ, ਕੰਟੀਨਿਊ।
ਬਣ ਗਿਆ ਮਾਹੌਲ।
ਹਾਂਜੀ।
ਬਣ ਗਿਆ ਮਾਹੌਲ।
ਸੁਣੋ ਜੀ ਪਲੀਜ਼। ਵਾਹ ਵਾਹ ਵਾਹ।
ਰਿਓਟੀ, ਰਿਓਟੀ।
ਬਣ ਗਿਆ ਮਾਹੌਲ ਕਰੇਰੀ ਲੇਕ ਤਾਂ ਘਟਾਂ ਘੋਰਾਂ ਛਾਈਆਂ ਬੱਲੀਏ।
ਓਏ ਹੋਏ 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 ਹੋਏ।
ਗੱਡੀ ਜਾਂਦੀ ਏ ਪਹਾੜਾਂ ਦੇ ਫਰਾਟੇ ਮਾਰਦੀ ਨੀ, ਹੁਣ ਪੈਰਾਂ 'ਚ ਨੇ ਉੱਚੀਆਂ ਉਚਾਈਆਂ ਬੱਲੀਏ।
ਵਾਹ ਜੀ ਵਾਹ।
ਹੌਲੀ ਹੌਲੀ ਅੱਗੇ ਵਧਦੇ ਜਾਣਾ, ਇਹ ਮਨ ਵਿੱਚ ਹੈ ਧਾਰੀ ਨੀ। ਬਚਪਨ ਤੋਂ ਲੈ ਕੇ ਇਹਨਾਂ ਨਾਲ ਹੁਣ ਤੱਕ ਨਿਭਦੀ ਆਈ ਸਾਡੀ ਯਾਰੀ।
ਵਾਹ ਜੀ ਵਾਹ, ਵਾਹ ਜੀ ਵਾਹ, ਸਲੂਟ।
ਕੰਮਾਂ ਕਾਰਾਂ ਵਿੱਚ ਵੱਖੋ
ਬਿੱਠ ਕਰ ਦਿਊ ਤੇਰੇ ਤੇ, ਪਰਾਂ ਹੋ ਕੇ ਲੰਘ ਮਾਹੀਆ, ਬਿੱਠ ਕਰ ਦਿਊ ਤੇਰੇ।
ਵਾਹ ਜੀ ਵਾਹ, ਵਾਹ ਜੀ ਵਾਹ।
ਅੱਛਾ, ਜਵਾਬ ਵੀ ਮੈਂ ਹੀ ਦੇ ਦਿੰਦਾ। ਚਿੱਟਾ ਕੁੱਕੜ ਬਨੇਰੇ ਤੇ, ਚਿੱਟਾ ਕੁੱਕੜ ਬਨੇਰੇ ਤੇ, ਵੀ ਮੈਂ ਤਾਂ ਪਰਾਂ ਖੜ੍ਹੀ ਆਂ ਮਾਹੀਆ, ਬਿੱਠ ਕਰ ਦਿੱਤੀ ਸਿਰ ਤੇਰੇ ਤੇ।
ਲਓ ਜੀ ਦੋਸਤੋ, ਇਹ Kareri Lake Track ਦਾ ਸਿਖਰ ਹੈ ਤੇ ਅੱਜ ਸਾਡਾ ਬੇਸ ਕੈਂਪ, ਜਿਹੜੀ ਕੈਂਪ ਸਾਈਟ ਹੈ, ਤੇ ਇਹ ਸਾਡਾ ਕਿਚਨ ਸਟਾਫ ਹੈ। ਆਹ ਮੇਰੀ ਥਾਲੀ, ਐਂਡ ਦੀ ਥਾਲੀ ਲੱਗੀ ਹੈ। ਆਹ ਦੇਖੋ, ਚਿਕਨ, ਚਾਵਲ ਹੈ, ਰੋਟੀ ਹੈ, ਸਿਰਫ ਲੈਸ ਦੈਨ 2000 ਹੈ ਨਾ।
मैं करेरी से हूँ और हमारा प्रोफेशनल जो है वो गाइडिंग करना, क्लाइंट को मतलब अच्छी तरह से डील करना, हर एक चीज़ प्रोवाइड कराना, टाइम टू टाइम हर एक की केयर करना। बाकी तो क्या बोलूँ, बाकी जो भी है वो खुद।
ਇਹ ਰਵਾਇਤੀ ਭੱਠੀ ਹੈ, ਦੇਖੋ ਰਵਾਇਤੀ ਭਾਂਡੇ ਪਏ ਆ, ਸਾਰੇ ਰਵਾਇਤੀ ਆ ਹਿਮਾਚਲ ਦੇ। ਸੋ ਇੱਥੇ ਅਸੀਂ ਹੁਣ ਵਲੌਗ the and ਕਰਦੇ ਹਾਂ ਤੇ ਕੱਲ੍ਹ ਨੂੰ ਅੱਗੇ ਬੜਾ ਕੁਝ ਤੁਹਾਨੂੰ ਨਵਾਂ ਦਿਖਾਵਾਂਗੇ। Thank you, ਮਿਹਰਬਾਨੀ।